ਹਸ਼ਨੀਨ, ਤੁਸੀਂ ਇੱਕ ਪੁਲਿਸ ਬੈਕਗ੍ਰਾਉਂਡ ਤੋਂ ਆਉਂਦੇ ਹੋ, ਰਾਈਟ? ਤੇ ਤੁਸੀਂ ਐਕਟਿੰਗ ਸ਼ੁਰੂ ਤੋਂ ਹੀ ਤੁਹਾਨੂੰ ਸੀਗਾ ਕਿ ਮੈਂ ਐਕਟਿੰਗ ਵੱਲ ਜਾਣਾ ਹੈ?
ਬਿਲਕੁਲ, ਮੈਂ ਸ਼ੁਰੂ ਤੋਂ ਐਕਟਿੰਗ ਫੀਲਡ ਦੇ ਵਿੱਚ ਬਹੁਤ ਜ਼ਿਆਦਾ ਇੰਟਰਸਟਿਡ ਸੀਗੀ। ਜ਼ਿਆਦਾਤਰ ਇੱਦਾਂ ਹੁੰਦਾ ਹੈਗਾ ਕਿ ਤੁਸੀਂ ਕਿਸੇ ਵੀ ਐਕਟਰ ਨੂੰ ਪੁੱਛੋ ਨਾ, ਤਾਂ ਹਰ ਕਿਸੇ ਦਾ ਸਵਾਲ, ਸੌਰੀ, ਜਵਾਬ ਇਹੀ ਹੁੰਦਾ ਹੈਗਾ ਕਿ ਅਸੀਂ ਛੋਟੇ ਹੁੰਦੇ ਤੋਂ ਟੀਵੀ ਦੇਖਦੇ ਸੀ ਤੇ ਸਾਨੂੰ ਉਦੋਂ ਹੀ ਸ਼ੌਂਕ ਸਾਡੇ ਅੰਦਰ ਜਾਗ ਗਿਆ ਸੀ। ਤੇ ਮੇਰੇ ਨਾਲ ਵੀ ਬਿਲਕੁਲ ਉੱਦਾਂ ਹੀ ਹੋਇਆ। ਤੇ ਮੈਨੂੰ ਲੱਗਦਾ ਉਹ ਐਕਟਰ ਸਭ ਤੋਂ ਜ਼ਿਆਦਾ ਪੈਸ਼ਨੇਟ ਐਕਟਰਸ ਹੁੰਦੇ ਨੇ ਕਿ ਜਿਨ੍ਹਾਂ ਨੂੰ ਛੋਟੇ ਹੁੰਦੇ ਤੋਂ ਹਾਂ ਸਾਰੇ ਸ਼ੌਂਕ ਹੁੰਦਾ। ਤੇ ਮੈਂ ਆਪਦੇ ਆਪ ਨੂੰ ਹੌਲੀ ਹੌਲੀ ਪ੍ਰਿਪੇਅਰ ਕੀਤਾ ਕਿ ਮੈਂ ਨੋ ਇੱਦਾਂ ਇੱਦਾਂ ਕਰਕੇ ਮੈਂ ਆਪਦੇ ਘਰੇ ਦੱਸਣਾ ਹੈ ਤੇ ਜੁਆਇਨ ਕਰਨੀ ਹੈ, ਟਰਾਈ ਕਰਕੇ ਦੇਖਣਾ ਹੈ। ਮੈਂ ਪੈਜੈਂਟਸ ਦੇ ਥਰੂ ਸ਼ੁਰੂ ਕੀਤਾ, ਮਿਸ ਪੰਜਾਬ ਤੋਂ ਸ਼ੁਰੂ ਕੀਤਾ, ਫਿਰ ਵੈਬ ਸੀਰੀਜ਼ ਕੀਤੀ ਯਾਰ ਜਿਗਰੀ ਕਸੂਤੀ ਡਿਗਰੀ। ਐਂਡ ਮੇਰੇ ਪੇਰੈਂਟਸ ਥਰੂ ਆਊਟ ਬਹੁਤ ਸਪੋਰਟਿਵ ਰਹੇ ਇਸ ਜਰਨੀ ਦੇ ਵਿੱਚ। ਐਂਡ ਜਿਵੇਂ ਜਿਵੇਂ ਅੱਗੇ ਅੱਗੇ ਵੱਧ ਰਹੇ ਹਾਂ, they are also very happy with it and I just feel blessed at the moment.
Being a girl also and because ਤੁਸੀਂ ਬਚਪਨ ਤੋਂ ਸੁਪਨਾ ਦੇਖਿਆ ਸੀ ਐਕਟਿੰਗ ਦਾ, ਅੱਜਕੱਲ੍ਹ ਟੈਕਨੋਲੋਜੀ ਦਾ ਜ਼ਮਾਨਾ ਤੇ ਲੋਕਾਂ ਨੂੰ ਲੱਗਦਾ ਹੈ shortcut to success is Instagram ਔਰ ਸੋਸ਼ਲ ਮੀਡੀਆ, ਰਾਈਟ? ਇੱਦਾਂ ਹੁੰਦਾ। ਤੇ ਜਿਹੜੇ ਲੋਕੀ ਐਕਟਰ ਬਣਨਾ ਚਾਹੁੰਦੇ, ਉਹਨਾਂ ਲਈ ਤੁਸੀਂ ਇੱਕ, ਜੇ ਤੁਹਾਨੂੰ ਇੱਕ ਗਾਈਡਲਾਈਨ ਦੇਣੀ ਹੋਵੇ, ਕੀ ਦਿਓਗੇ?
I think ਜੋ ਲੋਕ ਐਕਟਰ ਬਣਨਾ ਚਾਹੁੰਦੇ ਨੇ ਨਾ, ਉਹ ਕਿਤੇ ਨਾ ਕਿਤੋਂ ਆਪਣਾ ਰਾਹ ਲੱਭ ਹੀ ਲੈਂਦੇ ਨੇ। ਟੈਕਨੋਲੋਜੀ ਤਾਂ ਅੱਜ ਆਈ ਹੈ, ਠੀਕ ਹੈ। ਹੁਣ ਅੱਜ ਕੱਲ੍ਹ ਉਹਨਾਂ ਨੂੰ ਲੱਗਦਾ ਹੈਗਾ ਕਿ ਇੰਸਟਾਗ੍ਰਾਮ ਦੇ ਥਰੂ ਸਾਡਾ ਰਾਹ ਸੌਖਾ ਹੋ ਗਿਆ, ਜੋ ਕਿਤੇ ਨਾ ਕਿਤੇ ਸੱਚ ਹੈ ਵੀ। ਡਿਜੀਟਲ ਕ੍ਰੀਏਟਰਸ ਆ ਗਏ ਨੇ ਸਾਡੇ ਕੋਲੇ, ਜੋ ਬਹੁਤ ਫੇਮਸ ਡਿਜੀਟਲ ਕ੍ਰੀਏਟਰਸ ਹੁੰਦੇ ਨੇ, ਉਹਨਾਂ ਨੂੰ ਫਿਲਮਸ ਦੇ ਵਿੱਚ ਰੋਲਸ ਵੀ ਮਿਲ ਜਾਂਦੇ ਨੇਗੇ। ਤੇ ਉਹ ਮਤਲਬ ਇਹਦਾ ਕੋਈ, ਕਿਉਂਕਿ ਸਾਡੀ ਇੰਡਸਟਰੀ ਜਾਂ ਫਿਲਮ ਲਾਈਨ ਇਹੋ ਜਿਹੀ ਨਹੀਂ, ਕੋਈ ਇਹੋ ਜਿਹੀ ਚੀਜ਼ ਨਹੀਂ ਨਾ ਹੈਗੀ ਵੀ ਤੁਸੀਂ ਇੱਕ ਡਿਗਰੀ ਕੀਤੀ ਤੇ ਤੁਹਾਨੂੰ ਜੀ ਪਲੇਸਮੈਂਟ ਮਿਲ ਗਈ। ਉਹ ਚੀਜ਼ ਨਹੀਂ ਹੈਗੀ ਇੱਥੇ। ਲੱਖਾਂ ਦੇ ਵਿੱਚ ਲੋਕ ਟਰਾਈ ਕਰਦੇ ਨੇ, ਕਿਸੇ ਨੂੰ ਕਿਤੇ ਮੌਕਾ ਮਿਲਦਾ, ਕਿਸੇ ਨੂੰ ਕਿੰਨੇ ਸਾਲਾਂ ਬਾਅਦ ਮਿਲਦਾ, ਕਿਸੇ ਨੂੰ ਪਹਿਲੀ ਵਾਰ 'ਚ ਮਿਲ ਜਾਂਦਾ, ਕਿਸੇ ਦੀ ਲਾਂਚਿੰਗ ਹੁੰਦੀ ਹੈ, ਕਿਸੇ ਨੂੰ ਸ਼ਾਇਦ ਸਾਰੀ ਜ਼ਿੰਦਗੀ ਨਹੀਂ ਮਿਲ ਪਾਉਂਦਾ। ਪਰ ਮੈਨੂੰ ਜੋ ਮੇਰੇ ਐਕਸਪੀਰੀਅੰਸ ਤੋਂ, ਹਾਲਾਂਕਿ ਇੰਨਾ ਐਕਸਪੀਰੀਅੰਸ ਮੈਨੂੰ ਨਹੀਂ ਹੋਇਆ, ਪਰ ਮੈਨੂੰ ਲੱਗਦਾ ਹੈਗਾ ਕਿ ਤੁਸੀਂ ਮਿਹਨਤ ਕਰੀ ਚੱਲੋ, ਕਿਤੇ ਨਾ ਕਿਤੇ ਕਿਸਮਤ ਵੀ ਤੁਹਾਡਾ ਬਹੁਤ ਸਾਥ ਦਿੰਦੀ ਹੈ। ਬਾਕੀ ਕਿਸੇ ਵੀ ਚੀਜ਼ ਨੂੰ ਲੇਕਿਨ ਇੰਨਾ ਮਤਲਬ ਉਹਦੇ ਪਿੱਛੇ ਐਂ ਪਾਗਲ ਨਹੀਂ ਹੋ ਜਾਣਾ ਚਾਹੀਦਾ ਕਿ ਵੀ ਜੇ ਮੈਂ ਐਕਟਰ ਨਾ ਬਣਿਆ ਤਾਂ ਮੈਂ ਮਰ ਜੂੰ। ਉਹ ਉਸ ਲੈਵਲ ਤੱਕ ਨਹੀਂ ਜਾਣਾ ਚਾਹੀਦਾ, ਕਿਉਂਕਿ ਥੋੜ੍ਹਾ ਜਿਹਾ ਆਪਾਂ ਨੂੰ ਪ੍ਰੈਕਟੀਕਲੀ ਸੋਚਣਾ ਚਾਹੀਦਾ ਹੈਗਾ ਜ਼ਿੰਦਗੀ ਨੂੰ ਲੈ ਕੇ। ਬਾਕੀ ਮਿਹਨਤ ਕਰੋ, ਤੁਹਾਨੂੰ ਰਾਹ ਤੁਹਾਡੇ ਆਪਣੇ ਆਪ ਅੱਗੇ ਤੋਂ ਅੱਗੇ ਖੁੱਲ੍ਹਦੇ ਰਹਿੰਦੇ ਨੇਗੇ। ਪੌੜੀਆਂ ਹੁੰਦੀਆਂ ਨੇ, ਹੈ ਨਾ, ਤੁਸੀਂ ਇੱਕ ਸਟੈਪ ਲੈਂਦੇ ਹੋ, ਫਿਰ ਦੂਜਾ ਲੈਂਦੇ ਹੋ, ਫਿਰ ਤੀਜਾ ਲੈਂਦੇ ਹੋ, ਤਾਂ step by step, step by step ਚੱਲੀ ਚੱਲੋ। ਛਲਾਂਗ ਮਾਰਨ ਦੀ ਲੋੜ ਨਹੀਂ ਹੁੰਦੀ, ਕਿਉਂਕਿ ਜਦੋਂ ਤੁਸੀਂ ਛਲਾਂਗ ਮਾਰਦੇ ਹੋ ਉਦੋਂ ਤੁਸੀਂ ਸੱਟ ਖਾ ਸਕਦੇ ਹੁੰਦੇ ਹੋ। ਤੇ I think this is the right way of proceeding ahead.
ਜੇ Hashneen Chauhan ਐਕਟਰ ਨਾ ਹੁੰਦੀ ਤੇ ਕੀ ਹੁੰਦੀ?
ਪਹਿਲਾਂ ਮੈਂ ਸੋਚਦੀ ਹੁੰਦੀ ਸੀ ਕਿ ਜੇ ਮੈਂ ਐਕਟਰ ਨਾ ਹੁੰਦੀ ਤਾਂ ਮੈਂ ਜਰਨਲਿਸਟ ਹੁੰਦੀ। ਹਾਂ, ਜਦੋਂ ਮੈਂ ਪੜ੍ਹ ਰਹੀ ਸੀ ਉਦੋਂ ਜ਼ਰੂਰ ਇੱਦਾਂ ਸੋਚਦੀ ਸੀ। ਤੇ ਫਿਰ ਮੈਂ ਜਿਹੜੀ ਸਿਵਲ ਸਰਵਿਸਿਜ਼ ਹੁੰਦੀਆਂ ਨੇ ਉਹਨਾਂ ਦੀ ਵੀ ਤਿਆਰੀ ਨਾਲ ਨਾਲ ਕਰਦੀ ਰਹੀ ਹਾਂ। ਬਟ ਅੱਜ ਦੇ ਟਾਈਮ ਦੇ ਉੱਤੇ ਜੇ ਮੈਂ ਐਕਟਰ ਨਾ ਹੁੰਦੀ ਤਾਂ ਮੇਬੀ ਮੈਂ ਕੈਨੇਡਾ ਜਾ ਕੇ ਸੈਟਲ ਹੋ ਜਾਂਦੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।